ਮੈਂ ਕਿਉਂ ਕਹਿੰਦਾ ਇਹ ਵਾਰ-ਵਾਰ ਗੱਲ, ਕਿਉਂ ਮੈਂ Punjab ਦੇ ਯੂਥ ਨੂੰ ਐਜੂਕੇਟ ਕਰਨਾ ਚਾਹੁੰਦਾ ਕਿ ਉਹ ਸਹੀ ਤਰੀਕੇ ਨਾਲ ਇਨਵੈਸਟ ਕਰਨ? ਕਿਉਂਕਿ ਇਨਵੈਸਟ ਕਰਨਾ ਇੱਕ ਸ਼ੌਂਕ ਨਹੀਂ ਹੈਗਾ, ਇਨਵੈਸਟ ਕਰਨਾ ਮਜਬੂਰੀ ਆ। ਐਲਬਰਟ ਆਇਨਸਟਾਈਨ ਦੁਨੀਆ ਦਾ ਬਹੁਤ ਵੱਡਾ ਵਿਗਿਆਨੀ ਸੀ, ਉਹਨੇ ਇਹ ਗੱਲ ਕਹੀ ਸੀ ਕਿ ਜਿਹੜਾ ਕੰਪਾਊਂਡ ਇੰਟਰਸਟ ਆ, ਦੁਨੀਆ ਦਾ ਅੱਠਵਾਂ ਅਜੂਬਾ, ਦੁਨੀਆ ਦਾ ਅੱਠਵਾਂ ਅਜੂਬਾ। ਅੱਜ ਇਹ ਸਾਬਤ ਕਰਨ ਲੱਗਾ ਕਿਵੇਂ। ਜਿਹੜੀ ਚੀਜ਼ ਅੱਜ 2024 ਦੇ ਵਿੱਚ 36 ਲੱਖ ਰੁਪਏ ਦੀ ਆਉਂਦੀ ਆ, ਉਹ 30 ਸਾਲਾਂ ਬਾਅਦ ਉਹਦਾ ਮੁੱਲ ਸਿਰਫ 7.5 ਲੱਖ ਰਹਿ ਜੂ। ਜਿਵੇਂ ਜਿਵੇਂ ਤੁਸੀਂ ਅਗਲੇ ਸਾਲਾਂ ਨਾਲ ਵੱਧਦੇ ਜਾਓਗੇ, ਕੋਈ ਇਹੋ ਜਿਹਾ ਵੀ ਟਾਈਮ ਆਊਗਾ ਕਿ ਇੱਕ ਸਾਲ ਦੇ ਵਿੱਚ 10-10 20-20 ਲੱਖ ਰੁਪਏ ਵਧਣ ਲੱਗ ਜੂ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਜ਼ਿਆਦਾ ਜ਼ਰੂਰੀ ਗੱਲ ਕਰਨੀ ਆ FINANCIAL EDUCATION ਦੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ PUNJABI ਭਾਸ਼ਾ 'ਚ ਫਾਈਨੈਂਸ਼ੀਅਲੀ ਐਜੂਕੇਟ ਕਰਨਾ ਮੇਰਾ ਮਿਸ਼ਨ ਆ, Punjab ਦੇ ਬੱਚਿਆਂ ਨੂੰ ਮੈਂ ਫਾਈਨੈਂਸ਼ੀਅਲੀ ਐਜੂਕੇਟ ਕਰਾਂ PUNJABI ਭਾਸ਼ਾ ਦੇ ਵਿੱਚ। ਦੋਸਤੋ, ਮੈਂ ਪਿਛਲੀਆਂ ਵੀਡੀਓਜ਼ ਵੀ ਪੋਸਟ ਕੀਤੀਆਂ ਜਿਹਦੇ ਵਿੱਚ ਮੈਂ ਸਟਾਕ ਮਾਰਕੀਟ ਦੀ ਗੱਲ ਕੀਤੀ, ਇਨਵੈਸਟਮੈਂਟ ਦੀ ਗੱਲ ਕੀਤੀ, ਮਿਊਚੁਅਲ ਫੰਡ ਦੀ ਗੱਲ ਕੀਤੀ, ਤੇ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਆਇਆ ਕਿ ਤੁਹਾਨੂੰ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਸੇਵਿੰਗਸ ਖਾਤੇ ਨਾਲੋਂ, ਕਰੰਟ ਅਕਾਊਂਟ 'ਚ ਜਾਂ ਰੱਖਣ ਨਾਲੋਂ ਜਾਂ ਸੇਵਿੰਗ ਅਕਾਊਂਟ 'ਚ ਰੱਖਣ ਨਾਲੋਂ, FD ਨਾਲੋਂ ਤੁਸੀਂ ਆਪਦਾ ਪੈਸਾ ਇਨਵੈਸਟ ਕਰਿਆ ਕਰੋ ਕਿਤੇ ਨਾ ਕਿਤੇ। ਦੋਸਤੋ, ਕੀ ਸੋਚ ਆ, ਮੈਂ ਕਿਉਂ ਕਹਿੰਦਾ ਇਹ ਵਾਰ-ਵਾਰ ਗੱਲ, ਕਿਉਂ ਮੈਂ Punjab ਦੇ ਯੂਥ ਨੂੰ ਐਜੂਕੇਟ ਕਰਨਾ ਚਾਹੁੰਦਾ ਕਿ ਉਹ ਸਹੀ ਤਰੀਕੇ ਨਾਲ ਇਨਵੈਸਟ ਕਰਨ? ਕਿਉਂਕਿ ਇਨਵੈਸਟ ਕਰਨਾ ਇੱਕ ਸ਼ੌਂਕ ਨਹੀਂ ਹੈਗਾ, ਇਨਵੈਸਟ ਕਰਨਾ ਮਜਬੂਰੀ ਆ। ਅੱਜ ਇਹਦੇ ਉੱਤੇ ਗੱਲ ਕਰਾਂਗੇ। ਜੇ ਟੌਪਿਕ ਚੰਗਾ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹਨੂੰ ਤੁਸੀਂ ਚਾਹੁੰਦੇ ਆ ਕਿ ਉਹ ਫਾਈਨੈਂਸ਼ੀਅਲੀ ਐਜੂਕੇਟ ਹੋ ਸਕੇ, ਪੈਸੇ ਦੇ ਮਾਮਲੇ ਵਿੱਚ ਗਿਆਨ ਲੈ ਸਕੇ ਤੇ ਜ਼ਿੰਦਗੀ 'ਚ ਅੱਗੇ ਵਧ ਸਕੇ। ਮਜਬੂਰੀ ਕਿਵੇਂ ਆ? ਅੱਜ ਮੈਂ ਦੋ ਬੰਦਿਆਂ ਦੀ ਉਦਾਹਰਨ ਲੈਣਾ, ਠੀਕ ਹੈ। ਇੱਕ ਦਾ ਨਾਂ ਹੈਗਾ ਮੰਨਾ, ਇੱਕ ਦਾ ਨਾਂ ਹੈਗਾ ਜੋਤੀ। ਤਾਂ ਜੋਤੀ ਆ ਜਿਹੜਾ, ਉਹ ਬੰਦਾ ਜਿਹਨੇ ਸਾਡੇ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਾ ਉਹਨੇ FINANCIAL EDUCATION ਵੀਡੀਓ ਦੇਖੀ ਆ। ਹੁਣ ਤੁਸੀਂ ਵੀ ਜੋਤੀ ਹੋ ਸਕਦੇ ਹੋ ਜਿਨ੍ਹਾਂ ਨੇ ਮੇਰੀ ਗੱਲ ਨੂੰ ਅੱਜ ਸੀਰੀਅਸ ਨਹੀਂ ਲੈਣਾ, ਤੇ ਇਹ ਮੰਨਾ ਵੀ ਤੁਹਾਡੇ ਵਿੱਚ ਹੀ ਆ, ਉਹ ਜਿਹੜਾ ਅੱਜ ਦੀ ਵੀਡੀਓ ਨੂੰ ਸੀਰੀਅਸ ਲਊਗਾ। ਵੇਖਦੇ ਆ ਦੋਨਾਂ ਦੀ ਇਨਕਮ ਦੇ ਹਿਸਾਬ ਨਾਲ ਕੀ ਫਰਕ ਪੈਂਦਾ। ਅੱਜ ਮੈਂ ਬਹੁਤ ਵਧੀਆ ਉਦਾਹਰਨ ਲੈਣੀ ਆ। ਜਿਹੜਾ ਤਾਂ ਜੋਤੀ ਆ, ਉਹ ਇੱਧਰਲੇ ਪਾਸੇ ਆ, ਉਹ ਕਹਿੰਦਾ ਜੀ ਮੈਂ ਨਹੀਂ ਸਪੀਕਰ ਸਿੰਘ ਦੀਆਂ ਵੀਡੀਓ ਵੇਖਦਾ, ਮੈਂ ਤਾਂ ਜਿਵੇਂ ਬਜ਼ੁਰਗ ਕਹਿੰਦੇ ਆ ਜਾਂ ਆਸ-ਪਾਸ ਦੇ ਲੋਕ ਕਹਿੰਦੇ ਕਿ ਵੀ ਸੇਵਿੰਗ ਖਾਤੇ 'ਚ ਆਪਦੇ ਪੈਸੇ ਜੋੜ ਜੋੜ ਰੱਖੀ ਜਾਂਦਾ। ਤਾਂ ਹਰ ਮਹੀਨੇ 10,000 ਰੁਪਈਆ, ਸਿਰਫ 10,000 ਰੁਪਈਆ ਹਰ ਮਹੀਨੇ ਦੋਨੋਂ ਜਣੇ ਸੇਵ ਕਰਦੇ ਆ, ਜੋਤੀ ਵੀ ਤੇ ਮੰਨਾ ਵੀ। ਹੁਣ ਆਪਾਂ ਦੇਖਣਾ ਇਹਦਾ ਮਤਲਬ ਕੀ ਆ। ਜਿਹੜਾ ਤਾਂ ਜੋਤੀ ਆ, 10 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਉਹ 10-10 ਹਜ਼ਾਰ ਰੁਪਈਆ ਕਰਕੇ 12 ਲੱਖ ਰੁਪਈਆ ਜੋੜ ਪਾਉਂਦਾ। 10 ਸਾਲਾਂ ਵਿੱਚ 12 ਲੱਖ ਰੁਪਈਆ ਜੋੜ ਪਾਉਂਦਾ। ਹੁਣ ਉਹਨੂੰ 3% ਵਿਆਜ ਤਾਂ ਮਿਲਦਾ ਹੀ ਮਿਲਦਾ, ਪਰ ਉਹਦੇ ਪੈਸੇ ਦੀ ਜਿਹੜੀ ਔਕਾਤ ਆ, ਉਹਦੇ ਪੈਸੇ ਦੀ ਜਿਹੜੀ ਵੈਲਿਊ ਆ 10 ਸਾਲਾਂ ਬਾਅਦ, ਕਿਉਂਕਿ ਪੈਸੇ ਦੀ ਵੈਲਿਊ ਘਟਦੀ ਆ ਨਾ, ਇਨਫਲੇਸ਼ਨ ਇੱਕ ਬਹੁਤ ਵਧੀਆ ਕਨਸੈਪਟ ਆ ਜਿਹੜਾ ਤੁਹਾਨੂੰ ਸਮਝਣ ਦੀ ਲੋੜ ਆ, ਬਹੁਤ ਇੰਪੋਰਟੈਂਟ ਕਨਸੈਪਟ ਆ ਕਿ ਪੈਸੇ ਦੀ value over the period of time ਸਾਲ ਬਰ ਸਾਲ ਘਟਦੀ ਰਹਿੰਦੀ ਹੈ 6 7 5 6 5 6 7% ਦੇ ਨਾਲ। ਤਾਂ ਕੀ ਆ ਕਿ ਜੇ ਉਹਦੀ ਵੈਲਿਊ ਘਟਦੀ ਆ, ਜੋ ਕਰੰਟ ਐਵਰੇਜ ਆਪਾਂ ਇਨਫਲੇਸ਼ਨ ਰੇਟ ਦੇਖਦੇ ਆ, ਤਾਂ ਜੇ ਉਹ 10 ਸਾਲ ਲਗਾਤਾਰ 10,000 ਰੁਪਈਆ ਹਰ ਮਹੀਨੇ ਸੇਵ ਕਰਦਾ, ਵੈਸੇ 10-10 ਹਜ਼ਾਰ ਕਰਕੇ ਉਹਨੇ 12 ਲੱਖ ਸੇਵ ਕੀਤਾ, 3% ਉੱਤੇ ਵਿਆਜ ਵੀ ਕਮਾਇਆ, ਪਰ ਫਿਰ ਵੀ ਇਨਫਲੇਸ਼ਨ ਬੀਟ ਕਰਕੇ, ਇਨਫਲੇਸ਼ਨ ਆ ਜਿਹੜੀ ਇਸ ਵਿਆਜ ਤੇ ਉਹ ਵਿਆਜ ਤੋਂ ਜ਼ਿਆਦਾ ਭਾਰੀ ਆ, ਤਾਂ ਇਸ ਵਿਆਜ ਦਾ ਉਹਨੂੰ ਫਾਇਦਾ ਨਹੀਂ ਹੋਇਆ, ਸਗੋਂ ਕਿ ਪੈਸੇ ਦੀ ਵੈਲਿਊ ਇੰਨੀ ਘੱਟ ਜਾਣੀ ਹੈ 10 ਸਾਲਾਂ ਬਾਅਦ ਕਿ ਉਹਦਾ 12 ਲੱਖ ਰੁਪਏ ਦੀ ਜਿਹੜੀ ਵੈਲਿਊ ਆ 10 ਸਾਲਾਂ ਬਾਅਦ, ਉਹ ਸਿਰਫ 7 ਲੱਖ ਰੁਪਏ ਰਹਿ ਜਾਣੀ ਹੈ। ਠੀਕ ਹੈ? ਫਿਰ ਹੁਣ ਇਹੀ 10,000 ਰੁਪਈਆ ਉਹ 20 ਸਾਲਾਂ ਤੱਕ ਜੋੜਦਾ ਰਿਹਾ। ਉਹ ਕਹਿੰਦਾ ਕੋਈ ਨਹੀਂ, ਆਪਾਂ ਲੱਗੇ ਰਹਿੰਦੇ ਆ। ਉਹਨੇ 20 ਸਾਲਾਂ 'ਚ 24 ਲੱਖ ਰੁਪਈਆ ਜੋੜਿਆ। 10 'ਚ 12 ਜੋੜਿਆ ਸੀ, 20 24 ਰਿਹਾ। ਹੁਣ 20 ਸਾਲਾਂ ਬਾਅਦ ਵੀ ਉਹਨੂੰ 3-3% 20 ਸਾਲ ਦਾ ਹਰ ਸਾਲ ਦਾ ਮਿਲਦਾ ਰਿਹਾ। ਜੇ ਪਹਿਲੇ ਸਾਲ 'ਚ 1,20,000 ਜੋੜਿਆ, ਉਹਦਾ 3%, ਦੂਜੇ ਸਾਲ 'ਚ 2,40,000, ਫਿਰ ਉਹਦਾ 3%, ਤੀਜੇ ਸਾਲ 3,60,000, ਫਿਰ ਉਹਦਾ 3%। ਐਂ ਕਰਦੇ ਕਰਦੇ ਉਹਨੇ ਜਿਹੜਾ 10,000 ਮੂਲ ਸੀਗਾ, ਪ੍ਰਿੰਸੀਪਲ ਸੀਗਾ, ਉਹਦਾ 24 ਲੱਖ ਹੀ ਜੋੜਿਆ, ਪਰ ਜਿਹੜਾ ਉਹਦਾ 3% ਵਧਿਆ ਸੀ ਤੇ ਪਰ 3% ਉਹਦਾ 20 ਸਾਲਾਂ ਦਾ ਵਧਿਆ ਓਵਰ ਜਿੰਨੀ ਜਿੰਨੀ ਮਹੀਨੇ ਦੀ ਉਹ ਅਮਾਉਂਟ ਜੋੜੀ ਜਾਂਦਾ, ਪਰ ਜਿਹੜਾ ਘਟਿਆ ਵਾ ਉਹ 20 ਸਾਲਾਂ ਦੀ ਜੋ ਪੈਸੇ ਦੀ, ਜੋ ਰੁਪਈਏ ਦੀ ਵੈਲਿਊ ਘਟਣੀ ਆ, ਜੋ 20 ਸਾਲਾਂ ਦੇ ਵਿੱਚ ਇਨਫਲੇਸ਼ਨ ਦਾ ਰੇਟ ਬਣਿਆ ਰਹਿਣਾ ਵਾ, ਤਾਂ ਉਸ 24 ਲੱਖ ਦਾ ਮੁੱਲ, ਉਸ 24 ਲੱਖ ਦੀ ਵੈਲਿਊ 20 ਸਾਲਾਂ ਬਾਅਦ ਸਿਰਫ 8.5 ਲੱਖ ਰੁਪਏ ਰਹਿ ਜਾਣੀ ਆ। ਸਿਰਫ 8.5 ਲੱਖ ਰੁਪਈਆ, ਸਿਰਫ ਤੇ ਸਿਰਫ 8.5 ਲੱਖ ਰੁਪਈਆ। ਤੇ ਜੇ ਆਪਾਂ ਗੱਲ ਕਰੀਏ 30 ਸਾਲਾਂ ਦੀ, 30 ਸਾਲਾਂ ਦੇ ਵਿੱਚ ਉਹਨੇ 36 ਲੱਖ ਰੁਪਈਆ ਪ੍ਰਿੰਸੀਪਲ ਜੋੜ ਤਾਂ ਲੈਣਾ। 30 ਸਾਲਾਂ ਵਿੱਚ ਉਹਨੇ 36 ਲੱਖ ਰੁਪਈਆ ਪ੍ਰਿੰਸੀਪਲ ਜੋੜ ਤਾਂ ਲੈਣਾ, ਪਰ ਉਸ 36 ਲੱਖ ਦੀ ਵੈਲਿਊ 30 ਸਾਲਾਂ ਬਾਅਦ ਸਿਰਫ 7.5 ਲੱਖ ਰੁਪਈਆ ਰਹਿ ਜਾਣੀ ਹੈ। 30 ਸਾਲ ਪੈਸਾ 10-10 ਹਜ਼ਾਰ ਰੁਪਈਆ ਮਹੀਨਾ ਜੋੜ ਕੇ 30 ਸਾਲਾਂ 'ਚ ਜੋ ਇਨਫਲੇਸ਼ਨ ਰੇਟ ਚੱਲ ਰਿਹਾ, ਜੋ ਕਰੰਟ ਰੇਟ ਚੱਲ ਰਿਹਾ, ਤਾਂ ਉਹਦੀ ਵੈਲਿਊ, ਚਾਹੇ ਉਹਨੇ ਪੈਸਾ 36 ਲੱਖ ਹੀ ਜੋੜਿਆ ਹੌਲੀ ਹੌਲੀ ਕਰਕੇ, ਪਰ ਉਸ ਟਾਈਮ 'ਚ ਜਾ ਕੇ ਜਦੋਂ ਉਹਨੂੰ 30 ਸਾਲ ਬੀਤ ਜਾਣਗੇ, ਉਹਦਾ ਮੁੱਲ 7.5 ਲੱਖ। ਇਹਦਾ ਇੱਕ ਹੋਰ ਇੱਕ ਆਸਾਨ ਭਾਸ਼ਾ 'ਚ, PUNJABI ਭਾਸ਼ਾ 'ਚ ਤੁਹਾਨੂੰ ਐਜੂਕੇਟ ਕਰਨਾ, ਇਹਦਾ ਇੱਕ ਮੈਂ ਹੋਰ ਉਦਾਹਰਨ ਤੌਰ ਤੇ ਦੇ ਦਿੰਦਾ। ਜਿਹੜੀ ਚੀਜ਼ 36 ਲੱਖ ਜੋੜ ਲਿਆ, ਜਿਹੜੀ ਚੀਜ਼ ਅੱਜ 2024 ਦੇ ਵਿੱਚ 36 ਲੱਖ ਰੁਪਏ ਦੀ ਆਉਂਦੀ ਆ, ਉਹ 30 ਸਾਲਾਂ ਬਾਅਦ ਉਹਦਾ ਮੁੱਲ ਸਿਰਫ 7.5 ਲੱਖ ਰਹਿ ਜੂ। ਮੈਂ ਦੁਬਾਰਾ ਤੁਹਾਨੂੰ ਉਦਾਹਰਨ ਦਿੰਦਾ, ਜਿਹੜੀ ਚੀਜ਼ ਅੱਜ 7.5 ਲੱਖ ਰੁਪਏ ਦੀ ਆ ਸਕਦੀ ਆ, ਇੱਕ ਆਪਾਂ ਗੱਡੀ ਦੀ ਗੱਲ ਕਰਦੇ ਆ, ਮਹਿੰਗਾਈ ਵਧਣ ਦੀ ਗੱਲ ਕਰਦੇ ਆ, ਜਿਹਨੂੰ ਕਹਿੰਦੇ ਆ ਪੈਸੇ ਦਾ ਮੁੱਲ ਘਟਣਾ। ਮਹਿੰਗਾਈ ਵਧਣ ਦਾ ਮਤਲਬ ਹੁੰਦਾ ਜਿਹੜੀ ਚੀਜ਼ ਅੱਜ 7.5 ਲੱਖ, ਕੋਈ ਗੱਡੀ ਆ ਜਿਹੜੀ 7.5 ਲੱਖ ਰੁਪਏ ਦੀ ਹੁੰਦੀ ਆ, ਠੀਕ ਹੈ, ਜਿਵੇਂ ਕਿ ਆਪਾਂ ਸਵਿਫਟ ਕਾਰ ਦੀ ਗੱਲ ਕਰਦੇ ਆ, 30 ਸਾਲਾਂ ਬਾਅਦ ਰੁਪਈਏ ਦਾ ਰੇਟ ਇੰਨਾ ਡਿੱਗੂਗਾ ਕਿ ਸਵਿਫਟ ਕਾਰ 36 ਲੱਖ ਰੁਪਏ ਦੀ ਆਉਣ ਲੱਗ ਜੂ। ਇਸੇ ਨੂੰ ਆਪਾਂ ਇਨਫਲੇਸ਼ਨ ਕਹਿੰਦੇ ਆ, ਇਸੇ ਨੂੰ ਆਪਾਂ ਪੈਸੇ ਦਾ ਵੈਲਿਊ ਡਿੱਗਣਾ ਕਹਿੰਦੇ ਆ। ਤੇ 36 ਲੱਖ ਰੁਪਏ ਦੀ ਵੈਲਿਊ ਸਿਰਫ 7.5 ਲੱਖ ਰੁਪਏ ਰਹਿ ਜੂਗੀ 30 ਸਾਲਾਂ ਬਾਅਦ। ਹੁਣ ਓਨੀ ਕੁ ਰਹਿ ਗਈ, ਪਹਿਲੇ ਸਾਲ ਵੀ 7, 10 ਸਾਲਾਂ ਬਾਅਦ ਵੀ 7 ਲੱਖ, 20 ਸਾਲਾਂ ਬਾਅਦ 8.5 ਲੱਖ, 30 ਸਾਲਾਂ ਬਾਅਦ 7.5 ਲੱਖ। ਪਰ ਇੱਥੇ ਉਹਨੇ 12 ਲੱਖ ਜੋੜਿਆ ਸੀ, ਫੇਰ ਵੀ ਵੈਲਿਊ ਇੰਨੀ ਸੀ। ਇੱਥੇ 24 ਜੋੜਿਆ ਸੀ, 8.5 ਸੀ। ਤੇ 36 ਲੱਖ ਤੋਂ ਬਾਅਦ, ਕਿਉਂਕਿ ਟਾਈਮ ਲੰਘ ਗਿਆ, ਜਿਵੇਂ ਜਿਵੇਂ ਸਮਾਂ ਬੀਤਦਾ ਵਾ ਉਵੇਂ ਉਵੇਂ ਪੈਸੇ ਦੀ ਵੈਲਿਊ ਘਟਦੀ ਜਾ ਰਹੀ ਹੈ। ਇਹ ਭਾਰਤ ਦੇਸ਼ ਦੀ ਗੱਲ ਕਰ ਰਹੇ ਹਾਂ, ਕਈ ਦੇਸ਼ ਇਹੋ ਜਿਹੇ ਵੀ ਹੋਣਗੇ ਜਿੱਥੇ ਪੈਸੇ ਦੀ, ਉਹਨਾਂ ਦੀ ਡਾਲਰ ਦੀ ਰੇਟ ਵਾਧਾ ਹੋਊਗਾ, ਉਹਨਾਂ ਦੇ ਵੱਧ ਜਾਂਦਾ ਹੋਊ ਹਰ ਸਾਲ, ਉੱਥੇ ਉਹਨਾਂ ਨੂੰ ਫਾਇਦਾ, ਪਰ ਉੱਥੇ ਇੰਟਰਸਟ ਘੱਟ ਜਾਂਦਾ, ਉੱਥੇ 3% ਫਿਰ ਸੇਵਿੰਗਸ ਤੇ ਮਿਲਦਾ ਵੀ ਨਹੀਂ, ਉੱਥੇ FD ਤੇ 3 ਮਸਾਂ ਮਿਲਦਾ ਹੋਣਾ। ਠੀਕ ਹੈ, ਤਾਂ ਆਹ ਚੀਜ਼ਾਂ ਵਾ। ਫਿਰ ਇੱਕ ਦੂਸਰਾ ਦੋਸਤ ਹੀ ਮੰਨਾ, ਹੁਣ ਜੋਤੀ ਸੁਨਿਆਰਾ ਤੁਹਾਨੂੰ ਪਤਾ ਬੇਵਕੂਫ ਬੰਦਾ, ਠੀਕ ਹੈ, ਜਮਾਂ ਪਾਗਲ ਬੰਦਾ, ਉਹਨੇ ਨਹੀਂ ਸਬਸਕ੍ਰਾਈਬ ਕੀਤਾ ਸਪੀਕਰ ਸਿੰਘ ULO ਨੂੰ, ਨਹੀਂ ਫਾਈਨੈਂਸ਼ੀਅਲ ਐਜੂਕੇਸ਼ਨ ਵੀਡੀਓ ਦੇਖੀਆਂ, PUNJABI ਚ ਨਾਲੇ ਸਿਖਾ ਰਹੇ ਆ। ਉਹ ਕਹਿੰਦਾ ਮੈਂ ਨਹੀਂ ਇਹਨਾਂ ਗੱਲਾਂ ਨੂੰ ਮੰਨਦਾ, ਮੈਂ ਭਾਵੇਂ 36 ਲੱਖ ਜੋੜਿਆ ਪਰ ਮੈਂ ਐਟ the and ਮੇਰੇ ਪੱਲੇ 7.5 ਲੱਖ ਰੁਪਈਆ ਹੀ ਪੈਣਾ ਉਸ 30 ਸਾਲਾਂ ਬਾਅਦ। 30 ਸਾਲ ਤੱਕ ਜੋੜਦਾ ਰਿਹਾ, ਪੱਲੇ ਪਿਆ ਸਿਰਫ 7.5 ਲੱਖ ਰੁਪਈਆ 30 ਸਾਲਾਂ ਦੇ ਬਾਅਦ ਦੇ ਮੁੱਲ ਦਾ। ਉਹ ਵੇਖਣ ਨੂੰ ਜ਼ਰੂਰ 36 ਲੱਖ ਹੋਊਗਾ, ਪਰ ਅੱਜ ਦੀ ਡੇਟ ਦੇ ਹਿਸਾਬ ਨਾਲ ਉਹਦਾ ਮੁੱਲ ਸਿਰਫ 7.5 ਲੱਖ ਰੁਪਏ ਰਹੂਗਾ। ਫਿਰ ਮੰਨਾ ਵਾ ਜਿਹੜਾ ਉਹ ਥੋੜਾ ਨਿਕਲਿਆ ਸਿਆਣਾ, ਉਹਨੇ ਵੇਖੀ ਸਪੀਕਰ ਸਿੰਘ ਦੀ ਵੀਡੀਓ, ਉਹਨੇ ਚੱਕਿਆ ਉਹਦਾ ਫੋਨ, ਜਾਂਦੇ ਸਾਰ ਹੀ ਉਹਨੇ ਪਹਿਲਾਂ ਸਬਸਕ੍ਰਾਈਬ ਦਾ ਬਟਨ ਨੱਪਿਆ। ਕਹਿੰਦਾ ਬਈ ਮੈਂ ਤਾਂ ਜੇ PUNJABI ਦੇ ਵਿੱਚ ਕੋਈ ਸਿਖਾਉਂਦਾ ਨਹੀਂ ਸੀ, ਜੇ ਹੁਣ ਸਪੀਕਰ ਸਿੰਘ PUNJABI ਦੇ ਵਿੱਚ FINANCIAL EDUCATION ਦੇਣ ਲੱਗ ਗਿਆ ਤਾਂ ਮੈਂ ਜ਼ਰੂਰ ਸਬਸਕ੍ਰਾਈਬ ਕਰੂੰਗਾ ਤੇ ਮੈਂ ਗੱਲ ਮੰਨਣ ਦੀ ਕੋਸ਼ਿਸ਼ ਕਰੂੰਗਾ ਤੇ ਮੈਂ ਕਾਹਲੀ ਵੀ ਨਹੀਂ ਕਰਨੀ, ਮੈਂ ਸਮਝ ਸਮਝ ਕੇ ਅੱਗੇ ਚੱਲਣਾ। ਉਹਨੇ ਪਹਿਲਾਂ ਸਿੱਧਾ ਸਟਾਕ ਮਾਰਕੀਟ ਤੇ ਨਹੀਂ ਗਿਆ, ਸਿੱਧਾ ਸੱਟੇ ਨਹੀਂ ਖੇਡਣੇ ਸ਼ੁਰੂ ਕੀਤੇ, ਸਿੱਧਾ ਟ੍ਰੇਡਿੰਗ ਕੀਤਾ। ਉਹਨੇ ਇੱਕ ਗੱਲ ਮੇਰੀ ਮੰਨ ਲਈ ਕਿ ਉਹਨੇ ਜਿਹੜੇ ਇਹੀ ਪੈਸੇ 10-10 ਹਜ਼ਾਰ ਰੁਪਏ ਜਿਹੜਾ ਖਾਤੇ 'ਚ ਪਾਉਂਦਾ ਸੀ, ਸੇਵਿੰਗ ਖਾਤੇ ਤੇ 3% ਮਿਲਦਾ ਸੀ, ਉਹਨੇ ਉਹੀ ਪੈਸਾ ਮਿਊਚੁਅਲ ਫੰਡ 'ਚ ਪਾਤਾ, ਮਿਊਚੁਅਲ ਫੰਡ ਇੰਡੈਕਸ 'ਚ ਪਾਤਾ, ਜਿੱਥੇ 12% ਐਵਰੇਜ ਨਿਕਲਦੀ ਆ, ਜਾਂ ਕੋਈ ਹੋਰ ਮਿਊਚੁਅਲ ਫੰਡ ਜਿੱਥੇ 12, 13, 14, 15% ਨਿਕਲ ਜਾਂਦੀ ਆ। ਮਿਨੀਮਮ 12% ਤਾਂ ਮਿਊਚੁਅਲ ਫੰਡ ਇੰਡੈਕਸ ਦੇ ਵਿੱਚ ਤਾਂ ਰਿਟਰਨ ਆਉਂਦਾ ਹੀ ਆਉਂਦਾ। ਉਹਨੇ ਕੀ ਕੀਤਾ, ਪਹਿਲੇ 10 ਸਾਲਾਂ 'ਚ ਜਿਹੜਾ ਉਹਨੇ ਪਾਇਆ ਹਰ ਮਹੀਨੇ 10,000 10,000 10,000 10,000। ਹੁਣ ਮਿਊਚੁਅਲ ਫੰਡ ਆ ਜਿਹੜਾ ਕੰਪਾਊਂਡ ਇੰਟਰਸਟ ਦੇ ਉੱਪਰ ਕੰਮ ਕਰਦਾ। ਐਲਬਰਟ ਆਇਨਸਟਾਈਨ ਦੁਨੀਆ ਦਾ ਬਹੁਤ ਵੱਡਾ ਵਿਗਿਆਨੀ ਸੀ, ਉਹਨੇ ਇਹ ਗੱਲ ਕਹੀ ਸੀ ਕਿ ਜਿਹੜਾ ਕੰਪਾਊਂਡ ਇੰਟਰਸਟ ਆ ਦੁਨੀਆ ਦਾ 8ਵਾਂ ਅਜੂਬਾ, ਦੁਨੀਆ ਦਾ 8ਵਾਂ ਅਜੂਬਾ ਅੱਜ ਇਹ ਸਾਬਤ ਕਰਨ ਲੱਗਾ ਕਿਵੇਂ। ਉਹਨੇ 10 ਸਾਲਾਂ ਦੇ ਵਿੱਚ ਜੋੜਿਆ 12 ਲੱਖ ਰੁਪਈਆ। ਐਂਡ ਇਹ 12 ਲੱਖ ਰੁਪਈਆ ਤੁਸੀਂ ਕਹੋਗੇ ਉਦੋਂ 10 ਸਾਲਾਂ ਬਾਅਦ ਵੈਲਿਊ ਉਹਦੀ ਨਹੀਂ ਘਟੀ, ਇਹ 12 ਲੱਖ ਰੁਪਈਆ ਇਨਫਲੇਸ਼ਨ ਨੂੰ ਬੀਟ ਕਰਕੇ, ਇਹ 12 ਲੱਖ ਰੁਪਈਆ ਉਸ ਟਾਈਮ ਦੀ ਜਿਹੜੀ ਪੈਸੇ ਦੀ ਔਕਾਤ ਹੋਊਗੀ ਉਹਦੇ ਹਿਸਾਬ ਨਾਲ ਉਹਨੇ 12 ਲੱਖ ਜੋੜਿਆ। ਜਿਹੜਾ ਜਾਂ 6% ਜਾਂ 7% ਮਹਿੰਗਾਈ ਵਧੂਗੀ ਉਹਨੂੰ ਕੱਟ ਕੇ, ਉਹ ਵਿੱਚ ਕੱਟ ਕੇ 12 ਲੱਖ ਬਣਿਆ। ਮਤਲਬ ਉਸ ਟਾਈਮ ਉਹਦਾ 10-10 ਹਜ਼ਾਰ ਜਿਹੜਾ ਜੋੜਿਆ ਹੋਊਗਾ ਉਹਦਾ ਵੈਲਿਊ 12 ਲੱਖ ਰੁਪਈਆ ਹੋਊਗੀ 10 ਸਾਲਾਂ ਬਾਅਦ। ਫਿਰ ਉਹ ਲੱਗਾ ਰਿਹਾ, ਉਹਨੇ ਅਗਲੇ 10 ਸਾਲ ਫੇਰ ਪੈਸੇ ਪਾਏ, ਕਿਉਂਕਿ ਕੰਪਾਊਂਡ ਇੰਟਰਸਟ ਹੋ ਰਿਹਾ, ਕੰਪਾਊਂਡਿੰਗ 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 ਵੱਧਦੀ ਜਾਂਦੀ ਆ। ਤਾਂ ਅਗਲੇ 20 ਸਾਲਾਂ ਦੇ ਵਿੱਚ ਉਹਨੇ ਜੋੜਿਆ 26 ਲੱਖ ਰੁਪਈਆ ਇਨਫਲੇਸ਼ਨ ਨੂੰ ਬੀਟ ਕਰਕੇ। ਜਿਹੜੀ ਮਹਿੰਗਾਈ ਵੱਧ ਰਹੀ ਆ ਉਹਨੂੰ ਵਿੱਚੋਂ ਉਹਦੀ ਮਹਿੰਗਾਈ ਦੀ ਕਟੌਤੀ ਕਰਤੀ, ਉਹ 6-7% ਕੱਟ ਕੇ ਸਾਲਾਨਾ, ਫਿਰ ਵੀ ਉਹਨੇ 26 ਲੱਖ ਰੁਪਈਆ ਮਿਊਚੁਅਲ ਫੰਡ 'ਚ ਜੋੜਿਆ ਆਫਟਰ ਇਨਫਲੇਸ਼ਨ। ਠੀਕ ਹੈ, ਜਿੱਥੇ ਉਹ ਇੱਥੇ ਸਿਰਫ 8.5 ਲੱਖ ਰੁਪਈਆ ਮੁੱਲ ਰਹਿ ਗਿਆ ਸੀ ਉਸ ਪੈਸੇ ਦਾ। ਜਿਵੇਂ ਪਹਿਲੇ 10 ਸਾਲਾਂ 7 ਰਹਿ ਗਿਆ ਸੀ, ਇੱਥੇ 12 ਰਹਿ ਗਿਆ। ਦੂਜੇ 20 ਸਾਲਾਂ ਦੇ ਵਿੱਚ ਇੱਥੇ 8.5 ਸੀ ਤੇ 26 ਰਹਿ ਗਿਆ। ਐਂਡ 30 ਸਾਲ ਉਹ ਲੱਗਾ ਰਿਹਾ, 30 ਸਾਲ ਉਹਨੇ ਜੋੜਦਾ ਰਿਹਾ, 10-10 ਹਜ਼ਾਰ ਰੁਪਏ ਮਹੀਨਾ ਪਾਉਂਦਾ ਰਿਹਾ, ਮਿਊਚੁਅਲ ਫੰਡ ਦੇ ਵਿੱਚ ਪਾਉਂਦਾ ਰਿਹਾ, 12% ਦੇ ਰੇਟ ਤੇ ਪਾਉਂਦਾ ਰਿਹਾ। ਤੇ ਗਰੀਬੀ ਜਿਹੜੀ ਵੱਧ ਰਹੀ ਆ, ਮਹਿੰਗਾਈ ਜਿਹੜੀ ਵੱਧ ਰਹੀ ਆ, ਉਹਨੂੰ ਬੀਟ ਕਰਕੇ, ਉਹਦੀ ਕਟੌਤੀ ਕਰਕੇ ਉਹਨੇ 30 ਸਾਲਾਂ ਬਾਅਦ 45 ਲੱਖ ਰੁਪਈਆ ਜੋੜਿਆ।
ਜਿੱਥੇ ਕਿ ਇੱਕ ਸੇਵਿੰਗਸ ਅਕਾਊਂਟ ਦੇ ਵਿੱਚ ਸਿਰਫ 7.5 ਲੱਖ ਰੁਪਏ ਜੁੜਦਾ ਸੀ। ਐਂਡ ਦੋਸਤੋ, ਇਹ ਤਾਕਤ ਆ। ਇਹਨਾਂ ਗੱਲਾਂ ਕਰਕੇ ਐਲਬਰਟ ਆਇਨਸਟਾਈਨ ਨੇ ਕੰਪਾਊਂਡਿੰਗ ਨੂੰ ਦੁਨੀਆ ਦਾ 8ਵਾਂ ਅਜੂਬਾ ਕਿਹਾ ਸੀ। ਐਂਡ ਜੇ ਆਪਾਂ ਕਹੀਏ ਕਿ ਹੁਣ ਜੀ ਇਨਵੈਸਟ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਇਹ ਤਾਂ ਹੁਣ ਤੁਹਾਡੀ ਸੋਚ। ਜੇ ਹੁਣ ਤੁਸੀਂ ਜੇਲ੍ਹ ਦੇ ਵਿੱਚ ਆ, ਤੁਸੀਂ ਜਾਲ 'ਚ ਫਸੇ ਹੋਏ ਆ ਦੁਨੀਆਦਾਰੀ ਦੇ, ਤੁਸੀਂ ਨਹੀਂ ਫਾਈਨੈਂਸ਼ੀਅਲੀ ਐਜੂਕੇਟ ਹੈਗੇ, ਤਾਂ ਉਹ ਤੁਹਾਡੀ ਗਲਤੀ ਆ। ਇਸੇ ਕਰਕੇ ਮੈਂ ਫਾਈਨੈਂਸ਼ੀਅਲ ਐਜੂਕੇਸ਼ਨ ਵੀਡੀਓਜ਼ ਬਣਾਉਣ ਲੱਗਾ, ਲਗਾਤਾਰ ਵੀਡੀਓਜ਼ ਪਾ ਰਿਹਾ ਤਾਂ ਕਿ ਤੁਸੀਂ ਸਿੱਖ ਸਕੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧੋ, ਤਾਂ ਕਿ ਤੁਹਾਡਾ ਪੈਸਾ ਜਿੱਥੇ ਤੁਸੀਂ 36 36 ਲੱਖ ਜੋੜ ਵੀ ਲੈਣਾ 30 ਸਾਲਾਂ 'ਚ, 10-10 ਹਜ਼ਾਰ ਜੋੜੋ ਜਮ੍ਹਾਂ ਕਰਕੇ, ਪਰ ਉਹਦਾ ਮੁੱਲ ਸਿਰਫ 7.5 ਲੱਖ ਰੁਪਇਆ ਰਹਿ ਜਾਣਾ। ਚਾਹੇ ਤੁਸੀਂ ਉਹਦਾ 3% ਵਿਆਜ ਕਮਾ ਰਹੇ ਆ, ਫਿਰ ਵੀ 7.5 ਰਹਿ ਜਾਣਾ, ਕਿਉਂਕਿ ਗਰੀਬੀ ਜ਼ਿਆਦਾ ਛੇਤੀ ਵੱਧ ਰਹੀ ਆ, ਮਹਿੰਗਾਈ ਜ਼ਿਆਦਾ ਛੇਤੀ ਵੱਧ ਰਹੀ ਆ। ਜੇ ਤੁਹਾਨੂੰ ਉੱਤੇ ਵਿਆਜ 3% ਮਿਲ ਰਿਹਾ ਤਾਂ ਮਹਿੰਗਾਈ 6-7% ਨਾਲ ਗਰੋ ਕਰ ਰਹੀ ਆ, ਤਾਂ ਇਸ ਕਰਕੇ ਤੁਹਾਡਾ ਉਹਦਾ ਮੁੱਲ 7.5 ਲੱਖ ਹੀ ਰਹਿ ਜਾਣਾ। ਐਂਡ ਜੇ ਮਿਊਚੁਅਲ ਫੰਡ 'ਚ ਪਾਓਗੇ ਉਹੀ ਪੈਸਾ 10-10 ਹਜ਼ਾਰ ਮਹੀਨਾ, ਤੁਸੀਂ ਮਹਿੰਗਾਈ 6-7% ਕੱਟ ਕੇ, ਮਾਈਨਸ ਕਰਕੇ ਵੀ 30 ਸਾਲਾਂ ਬਾਅਦ 45 ਲੱਖ ਰੁਪਏ ਜੋੜੋਗੇ। ਐਂਡ ਇਹ ਗੱਲ ਮੈਂ ਕਰ ਰਿਹਾ ਸਿਰਫ 30 ਸਾਲਾਂ 'ਚ। ਜਿਵੇਂ ਜਿਵੇਂ ਤੁਸੀਂ ਅਗਲੇ ਸਾਲਾਂ ਨਾਲ ਵੱਧਦੇ ਜਾਓਗੇ, ਕੋਈ ਇਹੋ ਜਿਹਾ ਵੀ ਟਾਈਮ ਆਊਗਾ ਕਿ ਇੱਕ ਸਾਲ ਦੇ ਵਿੱਚ 10-10 20-20 ਲੱਖ ਰੁਪਏ ਵਧਣ ਲੱਗ ਜੂ। ਜਦੋਂ ਤੁਸੀਂ 40-45 ਸਾਲ ਕ੍ਰਾਸ ਕਰ ਜਾਓਗੇ, ਉਦੋਂ ਇੱਕ ਸਾਲ ਦੇ ਵਿੱਚ ਤੁਹਾਡਾ ਕਰੋੜ ਕਰੋੜ ਰੁਪਈਆ ਵਧਣ ਲੱਗ ਜੂ। ਤਾਂ ਇਹ ਪਾਵਰ ਆ ਕੰਪਾਊਂਡਿੰਗ ਦੀ। ਇਹਦੀ ਕੈਲਕੂਲੇਸ਼ਨ ਮੈਂ ਪਹਿਲਾਂ ਵਾਲੀਆਂ ਵੀਡੀਓਜ਼ 'ਚ ਵੀ ਦਿੱਤੀ ਸੀ ਐਂਡ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਕੈਲਕੂਲੇਟ ਕਰਕੇ ਦਿਖਾਊਂਗਾ। ਤੁਸੀਂ ਆਪਦੇ ਕਮੈਂਟ 'ਚ ਦੱਸਣਾ ਕਿ ਤੁਹਾਡੀ ਕਿੰਨੀ ਤਨਖਾਹ ਵਾ ਤੇ ਤੁਹਾਡੇ ਕਿੰਨੇ ਖਰਚੇ ਆ ਤੇ ਤੁਸੀਂ ਹਰ ਮਹੀਨੇ ਕਿੰਨਾ ਪੈਸਾ ਬਚਾਉਂਦੇ ਆ ਤੇ ਤੁਸੀਂ ਕਿੰਨਾ ਕੁ ਪੈਸਾ ਬਚਾਉਂਦੇ ਆ ਕਿ ਜਿਹੜਾ ਤੁਸੀਂ ਕਹੋਗੇ ਯਾਰ ਸਾਨੂੰ ਕੋਈ ਪਰਵਾਹ ਨਹੀਂ ਕਿ ਅਸੀਂ ਕਿਤੇ ਵੀ ਇਨਵੈਸਟ ਕਰ ਸਕਦੇ ਆ। ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਗਾ ਜਿੱਥੇ ਮੈਂ ਦੱਸੂੰਗਾ ਤੁਸੀਂ ਉਸ ਪੈਸੇ ਨੂੰ ਸਹੀ ਤਰੀਕੇ ਨਾਲ ਕਿਵੇਂ ਇਨਵੈਸਟ ਕਰਨਾ, ਸੋ that ਕਿ ਤੁਹਾਡਾ ਪੈਸਾ ਲੌਂਗ ਟਰਮ 'ਚ ਗਰੋ ਕਰ ਸਕੇ। ਤੁਹਾਡੇ ਬੱਚਿਆਂ ਵਾਸਤੇ ਕੀ ਪਲਾਨਸ ਬਣਾ ਸਕਦੇ ਆ, ਫਾਈਨੈਂਸ਼ੀਅਲੀ ਐਜੂਕੇਟ ਕਿਵੇਂ ਹੋ ਸਕਦੇ ਆ, ਆਉਣ ਵਾਲੇ ਟਾਈਮ ਦੇ ਵਿੱਚ ਅੱਜ ਦੇ ਜ਼ਮਾਨੇ ਵਿੱਚ ਫਾਈਨੈਂਸ਼ੀਅਲ ਡਿਸੀਜਨ ਸਹੀ ਕੀ ਆ, ਬਾਹਰ ਜਾਣਾ ਹੈ ਕਿ ਨਹੀਂ, ਇਹ ਸਾਰੀਆਂ ਚੀਜ਼ਾਂ ਉੱਤੇ ਗੱਲਾਂ ਬਾਤਾਂ ਹੋਣਗੀਆਂ। ਪਰ ਕਰਨਾ ਕੀ ਪਊਗਾ? SPEAKER SINGH ULO ਦੇ ਇਸ YouTube channel ਨੂੰ ਸਬਸਕ੍ਰਾਈਬ ਕਰਨਾ ਪਊਗਾ, ਕਿਉਂਕਿ ਪਹਿਲੀ ਵਾਰ ਹੋ ਰਿਹਾ PUNJABI ਭਾਸ਼ਾ ਦੇ ਵਿੱਚ, ਗੁਰਮੁਖੀ ਭਾਸ਼ਾ ਦੇ ਵਿੱਚ, ਬਿਲਕੁਲ ਸਧਾਰਨ ਭਾਸ਼ਾ ਦੇ ਵਿੱਚ ਤੁਹਾਨੂੰ ਮੈਂ ਫਾਈਨੈਂਸ਼ੀਅਲੀ ਐਜੂਕੇਟ ਕਰਨ ਲੱਗਾ ਹੋਇਆ। ਮੇਰਾ ਮਿਸ਼ਨ ਆ, ਕੋਈ ਮੈਂ ਕੋਰਸ ਨਹੀਂ ਵੇਚਣਾ, ਸਭ ਕੁਝ ਫ੍ਰੀ ਆਫ ਕਾਸਟ ਇਸੇ ਚੈਨਲ ਤੇ ਸਿਖਾ ਦੇਣਾ। ਤਾਂ ਸਬਸਕ੍ਰਾਈਬ ਕਰ ਲਓ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਚਾਹੁੰਦੇ ਆ, ਉਹਨਾਂ ਦੋਸਤਾਂ ਨੂੰ ਸ਼ੇਅਰ ਕਰੋ ਜਿਹਨੂੰ ਤੁਸੀਂ ਚਾਹੁੰਦੇ ਆ ਕਿ ਇਹਨਾਂ ਚੀਜ਼ਾਂ ਬਾਰੇ ਉਹ ਐਜੂਕੇਟ ਹੋ ਸਕਣ। ਆਉਣ ਵਾਲੀਆਂ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।